ਕਿਉਂਕਿ ਪੰਜਾਂ ਨੇ ਰੀਲ ਚਲਾਈ ਜਾਣੀ ਆ, ਅਨਹਦ ਦੀ ਆਵਾਜ਼ ਪ੍ਰਗਟ ਹੋਣ ਤੋਂ ਬਾਅਦ ਵੀ ਉਹਨਾਂ ਨੇ ਸੁਣਨ ਨਹੀਂ ਦੇਣੀ। ਉਹ ਸਾਰੀ ਸਾਰੀ ਉਮਰ ਸ਼ਬਦ ਪ੍ਰਗਟ ਹੀ ਰਹਿੰਦਾ ਮਹਾਂਪੁਰਖਾਂ ਦੀ ਕਿਰਪਾ ਸਦਕਾ, ਤੇ ਉਹ ਕਹਿੰਦੇ ਵੀ ਚੱਲਦਾ ਤਾਂ ਹੈਗਾ ਵੀ, ਪਰ ਸਾਡੇ ਅੱਗੇ ਆ ਟੀ ਟੀ ਜੀ ਚੱਲੀ ਜਾਂਦੀ ਆ। ਉਹ ਪ੍ਰੇਮ ਨਹੀਂ ਨਾ ਪਿਆ ਤਾਂ ਉਹਨਾਂ ਨੂੰ ਟੀ ਟੀ ਲੱਗਦੀ ਆ। ਜਦੋਂ ਪ੍ਰੇਮ ਪੈ ਜਾਂਦਾ ਉਹ ਟੀ ਟੀ ਨਹੀਂ ਹੈਗੀ, ਉਹ ਦਸਵੇਂ ਘਰ ਦੀਆਂ ਮਾਲਕ ਦੇ ਮੁਖ ਦੀਆਂ ਆਵਾਜ਼ਾਂ ਆ। ਤਾਂ ਜਦੋਂ ਉਹਦੇ 'ਚ ਪ੍ਰੇਮ ਪੈ ਜਾਂਦਾ, ਉਹ ਕਹਿੰਦੇ ਇਹ ਤਾਂ ਖਜ਼ਾਨਾ ਸੀਗਾ। ਹੂੰ ਤਾਂ ਫਿਰ ਉਹਦੇ ਵਿੱਚੋਂ ਆਪਾਂ ਨੂੰ ਸਾਰਾ ਮਹਾਰਾਜ ਨੇ ਕਿਰਪਾ ਕਰੀ ਜਾਣੀ ਆ। ਔਰ ਫਿਰ ਇੱਥੇ ਜਾ ਕੇ ਕਹਿੰਦੇ ਆ ਵੀ ਖੇਤੀ ਜਿਹੜੀ ਆ ਉਹ ਸਹਿਜ ਵਿੱਚ ਜਾ ਕੇ ਜੰਮ ਗਈ। ਹੁਣ ਸਵਾਸ ਸਾਡੇ ਜਮ੍ਹਾਂ ਹੋਣ ਲੱਗ ਗਏ। ਹੁਣ ਸਭ ਤੋਂ ਪਹਿਲਾ ਰੁਤਬਾ ਜਿਹੜਾ ਇੱਕ ਗੁਰਮੁਖ ਦਾ ਹੁੰਦਾ ਹੈ, ਉਹ ਹੁੰਦਾ ਹੈ ਸੰਤ ਤੇ ਸਿਪਾਹੀ ਦਾ। ਇਹ ਜਦੋਂ ਗੁਰੂ ਘਰ 'ਚ ਆਪਾਂ ਨੂੰ ਦਾਖਲਾ ਮਿਲਦਾ ਹੈ ਨਾ, ਕਿਉਂਕਿ ਸਭ ਤੋਂ ਪਹਿਲਾਂ ਆਪਾਂ ਮਨੁੱਖ ਹਾਂ। ਮਨੁੱਖ ਜਦੋਂ ਨਾਮ ਜਪਣ ਲੱਗ ਗਿਆ, ਪਰ ਹਜੇ ਔਗਣ ਨਹੀਂ ਛੱਡਦਾ, ਨਾਮ ਵੀ ਜਪਦਾ ਹੈ ਪਰ ਕਦੇ ਨਿੰਦਿਆ ਵੀ ਕਰ ਬੈਠਦਾ ਹੈ, ਨਾਮ ਵੀ ਜਪਦਾ ਹੈ ਪਰ ਕਦੇ ਕਾਮ ਵਿੱਚ ਚਲਿਆ ਜਾਂਦਾ ਹੈ, ਨਾਮ ਵੀ ਜਪਦਾ ਹੈ ਪਰ ਕਦੇ ਗਲਤੀਆਂ ਕਰ ਬੈਠਦਾ, ਉਹਨੂੰ ਦੇਵਤਾ ਕਹਿੰਦੇ ਨੇ। ਕੀ ਕਹਿੰਦੇ ਨੇ? ਕਾਮ ਨਾ ਬਿਸਰਿਓ, ਕ੍ਰੋਧ ਨਾ ਵਿਸਰਿਓ, ਲੋਭ ਨਾ ਛੁਟਕਿਓ ਦੇਵਾ। ਦੇਵਤੇ ਜਿਹੜੇ ਹੁੰਦੇ ਨੇ ਨਾ, ਨਾਮ ਜਪਦੇ ਆ, ਚੰਗੇ ਕਰਮ ਕਰਦੇ ਆ, ਪਰ ਕਾਮ, ਕ੍ਰੋਧ ਤੇ ਲੋਭ ਉਹਨਾਂ ਤੇ ਕੰਮ ਕਰਦਾ ਹੈ। ਮਤਲਬ ਕਿ ਜਿਵੇਂ ਮਹੀਨਾ ਕੁ ਤਾਂ ਬਚਾ ਰੱਖਿਆ ਤੇ ਮਹੀਨੇ ਤੋਂ ਬਾਅਦ ਦੋ ਚਾਰ ਦਿਨ ਕੋਈ ਇਹੋ ਜਿਹੇ ਆਏ, ਉਹ ਸਾਰਾ ਹੀ ਅਗਲਾ ਪਿਛਲਾ ਪੂਰਾ ਕਰਤਾ। ਉਹ ਦੇਵਤੇ ਕਰਦੇ ਨੇ। ਫਿਰ ਆਪਾਂ ਦੇਖਦੇ ਹਾਂ, ਦੇਵਤਿਆਂ ਦੀਆਂ ਸਾਖੀਆਂ ਸੁਣਦੇ ਹਾਂ, ਜਿਨ੍ਹਾਂ ਦੇ ਨਾਮ ਨਹੀਂ ਪ੍ਰਗਟ ਹੋਇਆ ਪਰ ਉਸ ਤਰ੍ਹਾਂ ਦੁਨਿਆਵੀ ਭਗਤੀ ਕਰਦੇ ਨੇ, ਉਹਨਾਂ ਨੂੰ ਦੇਵਤੇ ਕਹਿੰਦੇ ਨੇ। ਉਹ ਇੱਕ ਦੂਜੇ ਨਾਲ ਦੁਬਿਧਾ ਵੀ ਕਰਦੇ ਰਹੇ, ਧੜੇ ਵੀ ਬਣਾਉਂਦੇ ਰਹੇ, ਪਰ ਨਿੰਦਾ ਮੁਖ ਤੇ ਨਹੀਂ ਛੁਟਕੀ, ਨਿਫਲ ਭਈ ਸਭ ਸੇਵਾ। ਫਿਰ ਜਦੋਂ ਦੇਵਤੇ ਤੋਂ ਉੱਪਰ ਅੰਮ੍ਰਿਤ ਪ੍ਰਗਟ ਹੋਇਆ ਨਾਮ, ਤਾਂ ਫਿਰ ਸਰ ਨਾਲੋਂ ਪਹਿਲਾਂ ਚੌਥੇ ਪਦ ਵਿੱਚ ਜਿਹੜਾ ਰੈਂਕ ਮਿਲਦਾ ਉਹ ਸੰਤ ਹੈ। ਉਹ ਸੰਤ ਹੋ ਗਿਆ ਆਪਾਂ। ਜਿਹੜਾ ਸਾਡੇ ਘਰ ਦਾ ਮਿਨੀਮਮ, ਜਿਹੜਾ ਘੱਟੋ ਘੱਟ ਰੈਂਕ ਹੈ, ਦੇਵਲੋਕ ਤੋਂ ਉੱਪਰ ਉੱਠ ਕੇ ਸੰਤ ਬਣਨਾ ਹੈ ਆਪਾਂ। ਤੇ ਸੰਤ ਜਿਹੜਾ ਹੁੰਦਾ ਹੈ ਉਹ ਆਪ ਦੇ ਮਨ ਨੂੰ ਪੰਜਾਂ ਤੋਂ ਬਚਾਉਣਾ ਜਾਣਦਾ ਹੈ, ਪਲੱਸ ਉਹ ਆਪਦੀ ਜ਼ਿੰਮੇਵਾਰੀ ਸਮਝਦਾ ਹੈ ਵੀ ਉਹਨੂੰ ਪਤਾ ਲੱਗ ਗਿਆ ਵੀ ਇਹ ਜਮਦੂਤ ਜਿਹੜੇ ਆ ਨਾ ਭੇਤ ਨਹੀਂ ਆਉਣ ਦਿੰਦੇ, ਸਵਾਸ ਲੁੱਟਦੇ ਨੇ। ਜਦੋਂ ਸਵਾਸ ਲੁੱਟੇ ਜਾਂਦੇ ਆ, ਮਨ ਖਾਲੀ ਹੋ ਜਾਂਦਾ ਤੇ ਅੱਗੇ ਮਿਲਦਾ ਨਹੀਂ। ਇਹ ਮੇਰਾ ਸਾਥੀ ਏ, ਇਹ ਸਾਰੀ ਦੁਨੀਆ ਤੇ ਹੀ ਐਵੇਂ ਆ, ਤੇ ਮੈਂ ਇਹਦੇ ਵੀ ਨਾ ਲੁੱਟਣ ਦਿਆਂ। ਹੁਣ ਤੁਸੀਂ ਸਾਡੇ ਕੋਲ ਆਏ ਜੇ ਨਾ, ਸਾਡੀ ਜ਼ਿੰਮੇਵਾਰੀ ਹੈ ਤੁਹਾਡਾ ਇੱਕ ਵੀ ਸਵਾਸ ਨਹੀਂ ਲੁੱਟਿਆ ਜਾਣਾ ਚਾਹੀਦਾ, ਕਿਉਂਕਿ ਤੁਸੀਂ ਸਾਡੇ ਮਹਿਮਾਨ ਹੋ। ਤੇ ਆਪਾਂ ਨੂੰ ਕਿਹਾ ਸੰਤ ਤੇ ਸਿਪਾਹੀ ਬਣ ਕੇ ਚੱਲਣਾ ਹੈ। ਸਿਪਾਹੀ ਕੀ ਹੁੰਦਾ? ਜਿਹੜਾ ਦੂਜੇ ਦੀ ਰੱਖਿਆ ਕਰਦਾ ਹੈ। ਤੇ ਅਸੀਂ ਮਨ ਕਰਕੇ ਤੁਹਾਡੀ ਰੱਖਿਆ ਕਰ ਰਹੇ ਹਾਂ, ਤਾਂ ਹੀ ਤੁਹਾਨੂੰ ਜਿੱਥੇ ਵੀ ਗੁਰਮੁਖ ਕੋਈ ਤੇ ਦੁਨਿਆਵੀ ਗੱਲ ਤੁਸੀਂ ਕਰੋਗੇ, ਉਹ ਤੁਹਾਡੀ ਰੱਖਿਆ ਤੇ ਆ ਜਾਂਦੇ ਆ ਵੀ ਨਹੀਂ, ਇਹ ਤੁਹਾਨੂੰ ਲੁੱਟਦੇ ਪਏ ਨੇ, ਇੱਧਰ ਨਹੀਂ ਜਾਣਾ, ਆਹ ਗੱਲ ਸੁਣੋ, ਮੇਰੀ ਗੱਲ ਸੁਣੋ। ਇਹ ਸਿਪਾਹੀ ਦਾ ਰੁਤਬਾ ਹੁੰਦਾ। ਹੁਣ ਜਿਹੜਾ ਸਿਪਾਹੀ ਏ ਉਹ ਆਪ ਤਾਂ ਬਚਿਆ ਹੋਇਆ ਨਿੰਦਿਆ ਦੁਬਿਧਾ ਚੁਗਲੀ ਤੋਂ, ਜਦੋਂ ਦੂਜੇ ਨੂੰ